ਇਸ ਕਰਕੇ ਆਪਾਂ ਜਾਣਦੇ ਜਿਹੜਾ ਲੜਾਈ ਐ ਆਰ ਤੇ ਪਾਰ ਦੀ ਐ ਸਰਕਾਰ ਭਲੇਖੇ ਤੇ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰਰ ਵਰ ਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਐ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਨ ਦੇ ਆਗੂ ਲੀਡਰਸ਼ਿਪ ਹੈ ਤਾਂ ਜਿਹੜੇ ਵਰਕਰ ਹੈ ਪੂਰੇ ਧਿਆਨ ਚ ਜਾਬ ਤੇ ਚ ਰਹਿ ਕੇ ਕਬਰਾੜ ਤੇ ਨਹੀਂ ਆਉਣਾ ਕਿਸੇ ਨੇ ਆਪਾਂ ਜਾਬ ਤੇ ਚ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਇਦੋਂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਾਵੂ ਕੋਈ ਹੱਦਾ ਨਹੀਂ ਇਨਾਂ ਦਾ ਕੋਈ ਟਾਈਮ ਨਹੀਂ ਇਨਾਂ ਦਾ ਕੋਈ ਸਮਾਂ ਨਹੀਂ ਆਪਾਂ ਨੂੰ ਵੰਡ ਕੇ ਪਾੜ ਕੇ ਆਹ ਹਰਿਆਣੇ ਦੀ ਹੱਦ ਹੈ ਰਾਜਸਥਾਨ ਦੀ ਹੱਦ ਹੈ ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਾਖ ਕੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਪਰ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਸ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਵੋ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ ਤਾ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਬੁਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾਟ ਨਹੀਂ ਆਉਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਬਤ ਤੇ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਆ ਤਾਂ ਆਪਾਂ ਨੂੰ ਘੁਰਾੜ ਦੇ ਨੂੰ ਜਾਬਤ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਪਰ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾ ਐ ਆ ਕੇ ਤਾਬਾ ਬੋਲ ਕੇ ਜਿਵੇਂ ਆਪਣੇ ਡੋਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਬ ਤੇ ਜ ਰਹਿ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਕਭਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਕਭਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਦੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਵੜ ਗਈ ਹੈ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਛ ਮਰਬਰਤ ਨਾਲ ਨਹੀਂ ਹੋਣਾ ਕੁਝ ਪ੍ਰਾਪੂ ਕਿੰਨੀਆਂ ਆਪਾਂ ਰੇਲਾ ਰੋਕੀਆਂ ਕਿੰਨੇ ਰੋਡਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਐ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਭਾਵੇਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ ਹਰ ਹਾਲਤ 12 ਵਜੇ ਸਟੇਚ ਲਾ ਕੇ ਮਰਬਰਤੇ ਬੈਠਾਂਗੇ ਬੋਲੇ ਜੈ ਹਿੰਦ